ਸਤਿ ਸ੍ਰੀ ਅਕਾਲ ਸਾਰਿਆਂ ਨੂੰ। Sidhu Moose Wala ਦੇ ਸਾਰੇ ਫੈਨਸ ਅਤੇ ਪੰਜਾਬੀ ਮਿਊਜ਼ਿਕ ਨੂੰ ਦਿਲੋਂ ਪਿਆਰ ਕਰਨ ਵਾਲਿਆਂ ਨੂੰ ਮੇਰੀ ਵੱਲੋਂ ਬੇਹੱਦ ਪਿਆਰ ਤੇ ਸਤਿਕਾਰ। ਅੱਜ ਅਸੀਂ ਇੱਕ ਵੱਡੀ ਮੁਹਿੰਮ ਦੀ ਗੱਲ ਕਰਨ ਜਾ ਰਹੇ ਹਾਂ ਜੋ Sidhu Moose Wala ਦੇ ਨਾਮ ਨਾਲ ਜੁੜੀ ਹੋਈ ਹੈ। Moosewala ਦਾ ਹਰ ਗਾਣਾ ਲੋਕਾਂ ਦੇ ਦਿਲਾਂ 'ਚ ਵਸਦਾ ਹੈ, ਪਰ Barota ਗਾਣੇ ਨੂੰ ਲੋਕ ਖਾਸ ਤੌਰ ਤੇ ਬੜੇ ਜਜ਼ਬਾਤਾਂ ਨਾਲ ਸੁਣਦੇ ਹਨ। ਇਸ ਗਾਣੇ ਦੀ ਵਾਈਬ, ਇਸ ਦੀ ਲਿਰਿਕਸ ਅਤੇ Sidhu Moose Wala ਦੀ ਤਾਕਤਵਰ ਆਵਾਜ਼ ਲੋਕਾਂ ਦੇ ਦਿਲ 'ਚ ਇੱਕ ਹੋਰ ਹੀ ਲੈਵਲ ਦਾ ਜੋਸ਼ ਪੈਦਾ ਕਰਦੀ ਹੈ। ਇਸੇ ਪਿਆਰ ਨੂੰ ਹੋਰ ਵਧਾਉਣ ਲਈ ਅਸੀਂ ਸਾਰੇ ਮਿਲ ਕੇ ਇੱਕ ਮੁਹਿੰਮ ਚਲਾਈ ਹੈ ਕਿ Barota Song ਦੇ ਵੀਹ ਮਿਲੀਅਨ ਕਮੈਂਟਸ ਪੂਰੇ ਕਰਨੇ ਹਨ। ਇਹ ਸਿਰਫ ਇੱਕ ਟਾਰਗੇਟ ਨਹੀਂ, ਸਗੋਂ Sidhu Moose Wala ਲਈ ਸਾਡਾ ਪਿਆਰ, ਸਾਡੀ ਇੱਜ਼ਤ ਅਤੇ ਸਾਡੀ ਯਾਦ ਦਾ ਨਿਸ਼ਾਨ ਹੈ। ਹਰ ਕਮੈਂਟ Sidhu Moose Wala ਦੇ ਨਾਮ ਦੀ ਗੂੰਜ ਬਣੇਗਾ। ਜੇ ਅਸੀਂ ਸਾਰੇ ਮਿਲ ਕੇ ਇੱਕ ਦਿਨ 'ਚ ਹਜ਼ਾਰਾਂ ਕਮੈਂਟ ਕਰ ਦੇਵਾਂ ਤਾਂ ਜ਼ਿਆਦਾ ਸਮਾਂ ਨਹੀਂ ਲੱਗੇਗਾ ਵੀਹ ਮਿਲੀਅਨ ਦਾ ਟੀਚਾ ਪੂਰਾ ਕਰਨ 'ਚ। ਕਹਿੰਦੇ ਹਨ, ਫੈਨਸ ਜਿੱਥੇ ਇਕੱਠੇ ਹੋ ਜਾਣ, ਉੱਥੇ ਕੋਈ ਵੀ ਟਾਰਗੇਟ ਮੁਸ਼ਕਿਲ ਨਹੀਂ ਰਹਿੰਦਾ। ਸਾਡੇ ਕਮੈਂਟ ਨਾ ਸਿਰਫ ਗਾਣੇ ਨੂੰ ਸਪੋਰਟ ਕਰਨਗੇ, ਸਗੋਂ ਇਹ Sidhu Moose Wala ਦੀ Legacy ਨੂੰ ਹੋਰ ਮਜ਼ਬੂਤ ਬਣਾਉਣਗੇ। ਜੇਕਰ ਤੁਸੀਂ ਵੀ Moosewala family ਦਾ ਹਿੱਸਾ ਹੋ ਤਾਂ ਅੱਜ ਹੀ YouTube ਤੇ ਜਾ ਕੇ Barota ਗਾਣੇ ਤੇ ਕਮੈਂਟ ਕਰੋ, ਜਿੰਨਾ ਵਾਰੀ ਕਰ ਸਕਦੇ ਹੋ। ਅਤੇ ਸੁਣਿਆ ਗਿਆ ਹੈ ਕਿ ਜਦੋਂ ਇਹ ਵੀਹ ਮਿਲੀਅਨ ਕਮੈਂਟ ਪੂਰੇ ਹੋ ਜਾਣਗੇ ਤਾਂ Moosewala ਦਾ ਇੱਕ New Song ਵੀ ਆ ਸਕਦਾ ਹੈ। ਫੈਨਸ ਵਿੱਚ ਪਹਿਲਾਂ ਹੀ ਕਾਫੀ ਐਕਸਾਈਟਮੈਂਟ ਹੈ ਤੇ ਇਹ ਖਬਰ ਤਾਂ ਇਸ ਜੋਸ਼ ਨੂੰ ਹੋਰ ਵਧਾਉਂਦੀ ਹੈ। ਨਵਾਂ ਗਾਣਾ ਕਦੋਂ ਆਵੇਗਾ, ਕੀ ਹੋਵੇਗਾ, ਇਹ ਤਾਂ ਸਮਾਂ ਹੀ ਦੱਸੇਗਾ, ਪਰ ਫੈਨਸ ਦੀਆਂ ਉਮੀਦਾਂ ਬਹੁਤ ਉੱਚੀਆਂ ਹਨ। ਹੁਣ ਗੱਲ ਕਰਦੇ ਹਾਂ ਮੇਰੇ YouTube channel ਦੀ। ਜੇ ਤੁਸੀਂ entertainment, roast videos, comedy, short films ਜਾਂ ਇੰਟਰਸਟਿੰਗ ਕੰਟੈਂਟ ਦੇ ਫੈਨ ਹੋ ਤਾਂ ਮੇਰਾ ਚੈਨਲ J S R Roast ਜ਼ਰੂਰ ਸਬਸਕ੍ਰਾਈਬ ਕਰੋ। ਇਹ ਚੈਨਲ ਤੁਹਾਡੇ ਲਈ ਹੀ ਬਣਾਇਆ ਗਿਆ ਹੈ। ਮਜ਼ੇਦਾਰ ਵੀਡੀਓਜ਼, ਰੋਜ਼ਾਨਾ ਐਂਟਰਟੇਨਮੈਂਟ ਤੇ ਨਵੀਆਂ-ਨਵੀਆਂ ਅਪਡੇਟਸ ਇੱਥੇ ਮਿਲਦੀਆਂ ਰਹਿਣਗੀਆਂ। ਤੁਸੀਂ YouTube ਤੇ J S R Roast ਲਿਖ ਕੇ ਸਰਚ ਕਰੋ ਅਤੇ ਲਾਲ ਰੰਗ ਵਾਲਾ ਸਬਸਕ੍ਰਾਈਬ ਬਟਨ ਦਬਾ ਕੇ ਸਾਡੇ ਪਰਿਵਾਰ ਦਾ ਹਿੱਸਾ ਬਣੋ। ਤੁਹਾਡੇ ਇੱਕ ਸਬਸਕ੍ਰਾਈਬ ਨਾਲ ਸਾਨੂੰ ਵੱਡੀ ਮੋਟੀਵੇਸ਼ਨ ਮਿਲਦੀ ਹੈ ਅਤੇ ਨਵਾਂ ਕੰਟੈਂਟ ਬਣਾਉਣ ਦਾ ਹੋਰ ਜੋਸ਼ ਆਉਂਦਾ ਹੈ। ਤਾਂ ਚਲੋ ਜੀ, ਦੋ ਮੁਹਿੰਮਾਂ ਨੂੰ ਇੱਕੋ ਵਾਰ ਅੱਗੇ ਵਧਾਈਏ। ਇੱਕ, Barota Song ਦੇ ਵੀਹ ਮਿਲੀਅਨ ਕਮੈਂਟਸ ਪੂਰੇ ਕਰੀਏ। ਦੋ, YouTube ਤੇ J S R Roast channel ਨੂੰ ਸਬਸਕ੍ਰਾਈਬ ਕਰੀਏ। ਪਿਆਰ ਅਤੇ ਸਪੋਰਟ ਲਈ ਸ਼ੁਕਰੀਆ ਅਤੇ Sidhu Moose Wala ਦੀ ਆਵਾਜ਼ ਹਮੇਸ਼ਾ ਸਾਡੇ ਦਿਲਾਂ 'ਚ ਗੂੰਜਦੀ ਰਹੇ। ਪਿਆਰ ਅਤੇ ਸਪੋਰਟ ਲਈ ਯਾਦ ਅਤੇ Sidhu Moose Wala ਦੀ ਆਵਾਜ਼ ਹਮੇਸ਼ਾ ਸਾਡੇ ਦਿਲਾਂ 'ਚ ਗੂੰਜਦੀ ਰਹੇ। Red Lion.